ਸਤਿ ਸ਼੍ਰੀ ਅਕਾਲ ਪੰਜਾਬੀਓ, Shonk punjab de channel 'ਚ ਸਾਰੇ ਸੱਜਣਾ ਮਿੱਤਰਾਂ ਦੋਸਤਾਂ ਦਾ ਸਵਾਗਤ ਹੈ। ਅੱਜ ਬਹੁਤ ਦਿਨਾਂ ਬਾਅਦ ਚੈਨਲ 'ਤੇ ਆਉਣ ਦਾ ਮੌਕਾ ਮਿਲਿਆ ਅਤੇ ਸ਼ੁਰੂਆਤ ਆਪਾਂ ਆਪਣੇ setup ਤੋਂ ਹੀ ਕਰਦੇ ਹਾਂ, ਆਪਣੇ ਘਰ ਦੇ ਜਾਨਵਰਾਂ ਤੋਂ ਕਰਦੇ ਹਾਂ। ਅੱਜ ਆਪਣੇ setup ਵਿੱਚ ਥੋੜ੍ਹਾ ਜਿਹਾ ਇੱਕ ਨਵਾਂ ਰੰਗ ਬੰਨ੍ਹਿਆ, ਥੋੜ੍ਹਾ ਜਿਹਾ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਸਾਰੇ ਦੋਸਤਾਂ ਨੂੰ ਪਸੰਦ ਆਵੇਗਾ। ਬਾਕੀ ਆਪਣੇ ਜਾਨਵਰ, ਆਪਣੇ ਪਰਿੰਦੇ ਸਾਰੇ ਪਰਮਾਤਮਾ ਦੀ ਕਿਰਪਾ ਨਾਲ ਤੰਦਰੁਸਤ ਆ। ਉਮੀਦ ਹੈ ਸਾਰੇ ਦੋਸਤਾਂ ਦੇ ਜਾਨਵਰ ਪਰਿੰਦੇ ਸਾਰੇ ਵਧੀਆ ਹੋਣਗੇ। ਅਤੇ ਆਪਣੇ setup ਦੀ ਸ਼ੁਰੂਆਤ ਤੋਂ ਵੇਖਦੇ ਹਾਂ ਆਪਾਂ। ਅੱਜ ਆਪਾਂ ਥੋੜ੍ਹਾ ਜਿਹਾ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਪਣੇ setup 'ਤੇ ਨਾਮ ਲਿਖਿਆ ਹੈ Shonk punjab de, ਆਪਣੇ ਚੈਨਲ ਦਾ ਨਾਮ ਆਪਣੇ setup ਦੇ ਉੱਪਰ ਲਿਖਿਆ ਹੈ। ਇਹ ਆਪਣੇ ਜੋ ਖਾਸ ਮੁਰਗੇ ਆ ਉਹਨਾਂ ਦੇ ਕੁਝ ਨਾਮ, ਜਿਵੇਂ ਥਾਣੇਦਾਰ, ਟਾਈਗਰ, ਡੀਸੀ, ਸੁਲਤਾਨ, ਕਾਤਲੀ। ਇਹ ਉੱਪਰ ਜਿਹੜਾ ਛੋਟਾ ਖੁੱਡਾ ਮੁਰਗੀਆਂ, ਇੱਧਰ ਬੱਚੇ। ਥੋੜ੍ਹਾ ਸ਼ੌਂਕ ਸੀ, ਸ਼ੌਂਕ ਨਾਲ ਜੋ ਨਾਮ ਰੱਖਿਆ ਜਾਨਵਰਾਂ ਦੇ, ਉਹਨਾਂ ਦੇ ਨਾਮ ਆਪਾਂ ਉਹਨਾਂ ਦੇ ਦਰਵਾਜ਼ਿਆਂ ਦੇ ਉੱਪਰ ਲਿਖਤੇ। ਉਮੀਦ ਹੈ ਸਾਰੇ ਦੋਸਤਾਂ ਨੂੰ ਇਹ ਆਪਣਾ setup ਪਸੰਦ ਆਊਗਾ। ਪਹਿਲਾਂ ਦੀ ਤਰ੍ਹਾਂ ਸਾਰੇ ਦੋਸਤ ਬਹੁਤ ਹੀ ਪਿਆਰ ਦਿੰਦੇ ਆ ਅਤੇ ਦਿੰਦੇ ਹੀ ਰਹਿਣਗੇ। ਆਪਣੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣਾ setup ਦਾ ਇਹ ਚੇਂਜਮੈਂਟ ਕਿਵੇਂ ਲੱਗੀ। ਬਾਕੀ ਉਮੀਦ ਕਰਦਾ ਸਾਰੇ ਦੋਸਤਾਂ ਦੇ ਜਾਨਵਰ ਪਰਿੰਦੇ ਸਭ ਵਧੀਆ ਤੰਦਰੁਸਤ ਹੋਣਗੇ। ਮੌਸਮ ਬਦਲ ਰਿਹਾ ਹੈ, ਜਾਨਵਰਾਂ ਦੇ ਗਲੇ ਖਰਖਰ, ਛਿੱਕਾਂ ਆਉਣ ਆਉਣ ਦੀ ਬਿਮਾਰੀ ਸਮੱਸਿਆ ਆਮ ਹੈ। ਅਤੇ ਜੋ ਵੀ ਮੇਰਾ ਭਰਾ ਜੋ ਵੀ ਵੈਕਸੀ ਵੈਕਸੀਨੇਸ਼ਨ ਕਰਦਾ ਜ਼ਰੂਰ ਕਰੋ, ਕੇਅਰ ਕਰੋ ਜਾਨਵਰਾਂ ਦੀ, ਕਿਉਂਕਿ ਇਸ ਮੌਸਮ ਵਿੱਚ ਬਿਮਾਰੀ ਲੱਗਣ ਦਾ ਡਰ ਬਹੁਤ ਜ਼ਿਆਦਾ ਬਣਿਆ ਰਹਿੰਦਾ ਹੈ। ਬਾਕੀ ਪਹਿਲਾਂ ਦੀ ਤਰ੍ਹਾਂ ਆਪਾਂ ਜਾਨਵਰਾਂ ਦੇ ਸ਼ੌਂਕ ਕਰਾਵਾਂਗੇ। ਕੁਝ ਨਵੇਂ ਪਰਿੰਦੇ ਆ, ਕੁਝ ਪੱਠੇ ਆਪਣੇ ਵੱਡੇ ਬਣੇ ਆ ਅਤੇ ਸ਼ੌਂਕ ਕਰਾਵਾਂਗੇ ਉਹਨਾਂ ਦੇ। ਮਾਦੀਆਂ ਕੁਝ ਬਹੁਤ ਵਧੀਆ ਪੁਰਾਣੀਆਂ ਮਾਦੀਆਂ, ਕੁਝ ਪੱਠੇ ਆਪਾਂ ਸ਼ੌਂਕ ਕਰਾਵਾਂਗੇ। ਅਤੇ ਹੁਣ ਆਪਾਂ ਚੈਨਲ ਦੇ ਨਾਲ ਜੁੜ ਕੇ ਰਿਹਾ ਰਵਾਂਗੇ, ਕੰਟੀਨਿਊ ਵੀਡੀਓ ਅਪਲੋਡ ਕਰਾਂਗੇ। ਅੱਜ ਦੀ ਵੀਡੀਓ 'ਚ ਫਿਲਹਾਲ ਇੰਨਾ ਹੀ। ਇਹ ਆਪਾਂ ਖਾਸ ਕਰਕੇ ਵੀਡੀਓ ਆਪਣੇ setup ਦੇ ਉੱਪਰ ਜੋ ਨਾਮ ਲਿਖੇ ਸੀ ਉਹਨਾਂ 'ਤੇ ਬਣਾਈ ਹੈ। ਉਮੀਦ ਹੈ ਸਾਰੇ ਭਰਾਵਾਂ ਨੂੰ ਇਹ ਆਪਣਾ ਸ਼ੌਂਕ ਵਧੀਆ ਲੱਗੇਗਾ ਅਤੇ ਆਪਣੇ ਆਪਣੇ ਸੁਝਾਅ ਆਪਣੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।